ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜੀ, ਵਰਕ ਵਾਲੇ ਸੂਟ ਰਹਿਣਗੇ ਤੇ ਜ਼ਫੀਰਾ ਸਿਲਕ ਦੇ ਸੂਟ ਰਹਿਣਗੇ। ਆਪਾਂ ਨੇ ਇਹ ਪਾਰਸਲ ਕਰਨਾ। ਮੈਂ ਤੁਹਾਨੂੰ ਜ਼ਫੀਰਾ ਸਿਲਕ ਦੇ ਨਾਲ ਸੂਟ ਦਿਖਾ ਦੂੰਗੀ ਜਿਹੜੇ ਜਿਹੜੇ ਆਪਣੇ ਕੋਲੇ ਅਵੇਲੇਬਲ ਹੋਣਗੇ। ਪਲੀਜ਼ ਰਿਕੁਐਸਟ ਹੈ ਜੀ, ਤੁਸੀਂ ਆਰਡਰ ਥੋੜ੍ਹੇ ਜਿਹੇ ਫਾਸਟ ਰੱਖ ਲਿਆ ਕਰੋ, ਫਿਰ ਕਲਰ ਸੇਮ ਨਹੀਂ ਮਿਲਦੇ। ਜਿਵੇਂ ਕੱਲ੍ਹ ਵਾਲੀ ਵੀਡੀਓ ਸੀਗੀ ਪਸ਼ਮੀਨੇ ਦੇ ਸੂਟਾਂ ਵਾਲੀ, ਤੇ ਬਹੁਤ ਜ਼ਿਆਦਾ ਵੀ ਉਹਦਾ ਰਿਸਪੌਂਸ ਸੋਹਣਾ ਮਿਲਿਆ, ਕਾਫੀ ਭੈਣਾਂ ਨੂੰ ਸੂਟ ਸਕਿੱਪ ਵੀ ਕਰਨੇ ਪੈ ਗਏ ਜੀ। ਚਲੋ ਜੀ, ਕੋਈ ਗੱਲ ਨਹੀਂ ਹਨਾ, ਅੱਗੇ ਅੱਗੇ ਆਪਾਂ ਡੇਲੀ ਦੀ ਡੇਲੀ ਵੀਡੀਓ ਪਾਈ ਜਾਵਾਂਗੇ, ਜੋ ਜੋ ਤੁਹਾਨੂੰ ਸਿਲੈਕਟ ਹੋਊਗਾ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਦੂਸਰਾ ਚੈਨਲ ਹੈਗਾ ਜੀ ਰਾਜਵਿੰਦਰ ਬਲੌਗ, ਜਿੱਥੇ ਆਪਾਂ ਡੇਲੀ ਵਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਫੋਲੋ ਕਰੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਸੂਟ ਦੀ ਡਿਟੇਲ ਦੇ ਦਾਂ। ਵੈਸੇ ਤਾਂ ਇਹ ਪਹਿਲਾਂ ਵੀਡੀਓ ਵਿੱਚ ਪੈ ਚੁੱਕੇ ਹਨਾ, ਅਸੀਂ ਵਿਆਹ ਦੇ ਵਿੱਚ ਬਣਾਏ ਸੀ ਸਾਰਿਆਂ ਨੇ, ਪੰਜ ਛੇ ਜਣਿਆਂ ਨੇ। ਜਾਰਜੱਟ ਤੇ ਫੈਬਰਿਕ ਰਹੂਗਾ ਜੀ ਇਹ, ਫੁਲਕਾਰੀ ਦਾ ਡਿਜ਼ਾਈਨ ਬਣਾਇਆ ਆਪਾਂ ਨੇ। ਇਹਦੇ ਨਾਲ ਗਲੇ ਤੇ ਇੱਥੇ ਇਸ ਤਰ੍ਹਾਂ ਦੇ ਫਲਾਵਰ ਹੀ ਨੇ ਤੇ ਇਹਦੇ ਬੈਕ ਗਲੇ ਤੇ ਵੀ ਵਰਕ ਹੈ। ਤੁਸੀਂ ਮੈਥੋਂ ਇਹਦੀ ਪਿਕ ਲੈ ਸਕਦੇ ਹੋ, ਚਾਹੇ ਇਹਦੀ ਪਹਿਲਾਂ ਵੀਡੀਓ ਵੀ ਪਈ ਹੋਈ ਹੈ, ਉੱਥੋਂ ਦੇਖ ਲਿਓ। ਦੁਪੱਟਾ ਰੱਖਿਆ ਜੀ ਆਪਾਂ ਚਨੂਨ ਦਾ ਤੇ ਇਹਦੇ ਪੱਲੇ ਇਸ ਤਰ੍ਹਾਂ ਦੇ ਆਪਾਂ ਨੇ ਆਫ ਵਾਈਟ ਸਲਵਾਰ ਨਾਲ ਦੇ ਕਰਾਏ ਨੇ, ਇਹਦੇ ਸਲਵਾਰ ਤੇ ਵੀ ਵਰਕ ਰਹੂਗਾ ਤੇ ਫਿਨਿਸ਼ਿੰਗ ਦਿੱਤੀ ਹੈ ਗੋਲਡਨ। ਜੇ ਤੁਸੀਂ ਐਵੇਂ ਦਾ ਕੋਈ ਫੁਲਕਾਰੀ ਸੂਟ ਜਾਂ ਹੋਰ ਕਲਰ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਹੁਣ ਆਪਾਂ ਅੱਜ ਵਾਲੇ ਸੂਟ ਦਿਖਾਉਣੇ ਸ਼ੁਰੂ ਕਰ ਦਈਏ। ਡਿਮਾਂਡ ਸੀ ਵੀ ਇਹ ਵਾਲੇ ਸੂਟਾਂ ਦੀ ਵੀਡੀਓ ਕਾਫੀ ਦਿਨਾਂ ਤੋਂ। ਪਤਾ ਕੀ ਹੈ, ਸਾਨੂੰ ਐ ਹੁੰਦਾ ਵੀ ਦੁਪੱਟੇ ਵੀ ਨਾਲ ਰੈਡੀ ਹੋ ਜਾਣ, ਫਿਰ ਆਪਾਂ ਪੂਰੀ ਕੰਪਲੀਟ ਸੂਟ ਦੀ ਵੀਡੀਓ ਜਿਹੜੀ ਪਾਵਾਂਗੇ। ਲਓ ਜੀ, ਜੇ ਤੁਹਾਨੂੰ ਪਸੰਦ ਨੇ ਇਹ ਕਲਰ, ਵੈਸੇ ਬਹੁਤ ਜ਼ਿਆਦਾ ਸੂਟ ਬਣ ਕੇ ਵਾਗੇ ਸਾਡੇ ਇਹ, ਹਜੇ ਹੋਰ ਵੀ ਸਾਡੇ ਸੂਟ ਬਣ ਰਹੇ ਨੇ ਇਹ। ਲਓ ਜੀ, ਇਹ ਇਸ ਤਰ੍ਹਾਂ ਔਰਗੈਂਜਾ ਲਾਈਨਿੰਗ ਰਹੂਗੀ ਜੀ, ਮਾਊਸ ਜਾਂ ਸਕਿਨ ਜਿਹਾ ਕਲਰ ਹੈ। ਦੇਖੋ, ਥੋੜਾ ਜਿਹਾ ਕੈਮਰਾ ਇੱਧਰ ਕਰੀਏ, ਸੂਟ ਤਾਂ ਇੱਧਰ ਹੀ ਰਹਿ ਗਿਆ। ਲਓ ਜੀ, ਇਸ ਤਰ੍ਹਾਂ ਦਾ ਸੂਟ ਰਹੇਗਾ। ਜਿਹੜੇ ਇਹਦੇ ਇਹ ਵਾਲੇ ਦੇਖੋ ਜੀ, ਕਹਿਣ ਨੂੰ ਕੋਈ ਕਹੀ ਜਾਵੇ ਹਨਾ ਵੀ ਸਾਰਾ ਸੂਟ ਸਿੰਗਲ ਟਾਂਕੇ ਦਾ ਹੋਊਗਾ, ਸਾਰਾ ਸੂਟ ਸਿੰਗਲ ਟਾਂਕੇ ਦਾ ਨਹੀਂ ਹੁੰਦਾ। ਇਹਦੇ ਜਿਹੜੇ ਆਹ ਵਾਲੇ ਵੱਡੇ ਫਲਾਵਰ ਨੇ ਜੀ, ਇਹ ਵਾਲੇ ਜਿਹੜੇ ਹੈਗੇ ਨੇ, ਇਹ ਸਿੰਗਲ ਟਾਂਕੇ ਦਾ ਹੋਊਗਾ। ਜਿਹੜੀਆਂ ਇਹ ਪੱਤੀਆਂ ਨੇ ਇਹਦੀਆਂ, ਇਹ ਪਫ ਵਾਲੇ ਮਸ਼ੀਨ ਦੀਆਂ ਹੋਣਗੀਆਂ। ਜਰੀ ਦਾ ਕੰਮ ਹੈ ਜਿਹੜਾ, ਉਹ ਵੀ ਤੁਹਾਨੂੰ ਪਫ ਵਾਲੀ ਮਸ਼ੀਨ ਦਾ ਮਿਲੂ। ਤੇ ਜਿਹੜੇ ਇਹਦੇ ਦੋ ਦੋ ਫਲਾਵਰ ਇੱਧਰ ਵੱਡੇ ਨੇ ਜੀ, ਇਹ ਇੱਧਰਲੀ ਸਾਈਡ ਆਹ ਵਾਲੇ ਫਲਾਵਰ ਤੇ ਆਹ ਵਾਲੇ, ਇਹ ਸਿੰਗਲ ਟਾਂਕੇ 'ਚ ਮਿਲਣਗੇ ਤੁਹਾਨੂੰ। ਲਓ ਜੀ, ਜਿਵੇਂ ਮੈਂ ਕਹਿਣ ਨੂੰ ਦੇਖੋ ਜੀ, ਅਸੀਂ ਕਹਿ ਦਈਏ ਹਨਾ ਸਾਰਾ ਸੂਟ ਵੀ ਸਿੰਗਲ ਟਾਂਕੇ 'ਚ ਹੈ, ਨਹੀਂ, ਆਪਾਂ ਗਲਤ ਚੀਜ਼ ਨਹੀਂ ਦੇਵਾਂਗੇ। ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ, ਫਿਰ ਵੀ ਤੁਹਾਨੂੰ ਪਤਾ ਲੱਗੂਗਾ। ਬਾਜੂ ਦਾ ਵੀ ਜਿਹੜੇ ਇਹ ਫਲਾਵਰ ਨੇ ਜੀ ਦੋ ਵੱਡੇ, ਇਹ ਸਿੰਗਲ ਟਾਂਕੇ 'ਚ ਰਹਿਣਗੇ। ਲਓ ਜੀ, ਔਰਗੈਂਜਾ ਲਾਈਨਿੰਗ ਤੇ ਤੁਹਾਨੂੰ ਇਹ ਸੂਟ ਮਿਲੂਗਾ ਜੀ 5 ਮੀਟਰ ਆਲ ਓਵਰ। ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਡਿਜ਼ਾਈਨ ਹੈ ਜੀ। ਇਹਦੇ ਨਾਲ ਦੁਪੱਟੇ, ਇਹ ਦੋ ਸੂਟ ਰੈਡੀ ਹੋਏ ਹੋਏ ਨੇ ਆਪਣੇ ਕੋਲ, ਇੱਕ ਹਜੇ ਹੋਰ ਦੁਪੱਟਾ ਰੈਡੀ ਕਰਨਾ ਦਿੱਤਾ ਗਿਆ ਹੋਇਆ, ਤਿੰਨ ਚਾਰ ਵਰਕ ਲਈ ਜਾ ਰਹੇ ਨੇ। ਮੈਂ ਇਹਦਾ ਇੱਕੋ ਹੀ ਦੁਪੱਟਾ ਖੋਲੂੰਗੀ, ਥੋੜੇ ਜਿਹੇ ਕਲਰਾਂ ਦਾ ਫਰਕ ਹੈ ਜੀ ਆਪਸ ਵਿੱਚ। ਜਿਹੜਾ ਇਹ ਵਾਲਾ ਕਲਰ ਹੈ ਜੀ, ਇਹ ਸੂਟ ਹੈ, ਇਹਦੇ ਵਿੱਚ ਹੈਗਾ ਜੀ ਇਹ ਵਾਲਾ ਰਾਣੀ ਸ਼ੇਡ ਪਾਇਆ ਹੋਇਆ, ਵਾਈਨ ਰਾਣੀ ਜਿਹਾ ਸ਼ੇਡ ਹੈ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਔਰਗੈਂਜਾ ਲਾਈਨ ਜਿਹੜੀ ਹੈਗੀ ਹੈ ਜੀ, ਇਹ ਲਾਈਨਾਂ ਵਾਲਾ ਦੁਪੱਟਾ ਹੈ ਨਾ, ਇਹ ਉਹ ਨਹੀਂ ਹੈਗਾ ਵੀ ਟਾਈਬੀ ਲਾਈਨਿੰਗ ਹੋਊਗੀ ਜਾਂ ਔਰਗੈਂਜਾ ਲਾਈਨਿੰਗ ਹੋਊਗੀ।
ਇਸੇ ਸਟੱਫ ਦੇ ਵਿੱਚ ਬਹੁਤ ਸੋਹਣੀ ਇਹ ਬਰਬਰੀ ਲਾਈਨਿੰਗ ਆਈ ਹੈ ਜੀ। ਇਹ ਸਿਰ ਤੇ ਬਿਲਕੁਲ ਨਹੀਂ ਉਤਰਦਾ ਦੁਪੱਟਾ। ਇਹਦੀ ਟਾਈ ਡਾਈ ਦੇਖੋ ਤੁਸੀਂ, ਬਹੁਤ ਸੋਹਣਾ ਕਲਰ ਪਾ ਕੇ ਆਪਾਂ ਨੇ ਬਹੁਤ ਸੋਹਣੇ ਡਿਜ਼ਾਈਨ ਸੂਟ ਦੇ, ਮਹਿੰਦੀ ਕਲਰ ਤੇ ਇਹ ਸਕਿਨ ਕਲਰ ਹੋ ਗਿਆ ਜੀ ਤੇ ਰਾਣੀ ਕਲਰ ਹੋ ਗਿਆ। ਦੇਖੋ, ਇਦਾਂ ਦੀ ਆਪਾਂ ਟਾਈ ਡਾਈ ਦਿੱਤੀ ਹੈ ਸੂਟ ਦੁਪੱਟੇ ਨੂੰ, ਤੇ ਇਹ ਦੁਪੱਟੇ ਨੂੰ ਜਿਹੜੀ ਹੈਗੀ ਹੈ ਜੀ ਟਾਈ ਡਾਈ ਆਪਾਂ ਨੇ ਲੇਸ ਲਾਈ ਹੈ। ਦੇਖੋ, ਜੇ ਤੁਹਾਨੂੰ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਸੂਟ ਬੁੱਕ ਕਰ ਲਿਓ ਜੀ। ਕਾਟਨ ਦੀ ਟਾਈ ਡਾਈ ਆਪਾਂ ਨੇ ਲੇਸ ਦਿੱਤੀ ਹੈ ਦੁਪੱਟੇ ਨੂੰ ਹਲਕੀ ਜੀ, ਬਾਹਲਾ ਜ਼ਿਆਦਾ ਹੈ ਨਾ ਵੀ ਫਿਰ ਇਹ ਕਲਰ ਲਾਈਟ ਹੈ, ਹਰੇਕ ਭੈਣ ਇੰਨਾ ਪਸੰਦ ਨਹੀਂ ਕਰਦੀ ਵੀ ਇਹਦੇ ਉੱਤੇ ਓਵਰ ਦਾ ਆਪਾਂ ਜਿਹੜਾ ਹੈਗਾ ਗੋਲਡਨ ਵਗੈਰਾ ਲਾ ਦਈਏ। ਵੈਸੇ ਤਾਂ ਇਹ 'ਤੇ ਗੋਲਡਨ ਗੋਟਾ ਲੱਗ ਸਕਦਾ ਕਿ ਗੋਲਡਨ ਦਾ ਕੰਮ ਹੋਇਆ ਹੈ, ਪਰ ਨਹੀਂ, ਆਪਾਂ ਇਹਨੂੰ ਸਿੰਪਲ ਸੋਬਰ ਰੱਖਣਾ। ਦੇਖੋ ਜੀ, ਇਸ ਤਰ੍ਹਾਂ ਦਾ ਜੇ ਤੁਹਾਨੂੰ ਪਸੰਦ ਹੈ। ਇਹਦਾ ਵਿਦ ਦੁਪੱਟਾ ਪ੍ਰਾਈਜ਼ ਰਹੂਗਾ ਜੀ 3500 ਰੁਪਏ। ਔਰਗੈਂਜਾ ਲਾਈਨਿੰਗ ਦੀ ਫੈਬਰਿਕ ਰਹੂਗੀ। ਫੈਬਰਿਕ ਤੁਹਾਨੂੰ ਵਧੀਆ ਵਾਲੀ ਮਿਲੂਗੀ ਜੀ, ਇਹ ਨਹੀਂ ਹੈਗਾ ਵੀ ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਤੁਹਾਨੂੰ ਪਤਾ ਲੱਗ ਜੂਗਾ। ਫੈਬਰਿਕ ਦੀ ਤਾਂ ਤੁਸੀਂ ਗੱਲ ਹੀ ਛੱਡ ਦਿਓ, ਆਪਾਂ ਇੰਨੀ ਕੁ ਵਧੀਆ ਲਾ ਕੇ ਦਿੰਦੇ ਹਾਂ, ਕੱਪੜਾ ਮਾੜਾ ਨਹੀਂ ਦੇਵਾਂਗੇ। ਰੇਟ ਰੂਟ ਦਾ ਚਾਹੇ 100-200 ਵੱਧ ਹੋ ਜੇ ਜੀ ਤਾਂ ਕੋਈ ਚੱਕਰ ਨਹੀਂ, ਹੈ ਨਾ। ਬਾਕੀ ਵੈਸੇ ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਸਾਡਾ ਰੇਟ ਜ਼ਿਆਦਾ ਹੋਊਗਾ। ਜੇ ਹਜੇ ਵੀ ਤੁਹਾਨੂੰ ਲੱਗਦਾ ਤਾਂ ਕੋਈ ਚੱਕਰ ਨਹੀਂ ਫਿਰ, ਹੈ ਨਾ, ਜਿਹੇ ਜੀ ਮਾਲ ਹੋਊਗਾ ਜੀ ਉਹੋ ਜਿਹਾ ਮੁੱਲ ਹੋਊਗਾ। ਲਓ ਜੀ, ਇਸ ਤੋਂ ਬਾਅਦ ਇਹਦਾ ਦੂਜਾ ਕਲਰ ਦਿਖਾ ਦਈਏ ਆਪਾਂ, ਇਦਾਂ ਹੀ ਖੋਲਦੇ ਨਹੀਂ ਹੈਗੇ। ਇਹਦੇ ਵਿੱਚ ਇਸ ਤਰ੍ਹਾਂ ਅਨੀਅਨ ਕਲਰ ਲੱਗਿਆ ਹੋਇਆ, ਡਿਜ਼ਾਈਨ ਸੇਮ ਰਹੂਗਾ ਜੀ ਦੁਪੱਟੇ ਦਾ। ਜਿਹੜਾ ਉਹਦਾ ਇਹ ਰਾਣੀ ਕਲਰ ਹੈ, ਉਹਦਾ ਇਹ ਅਨੀਅਨ ਕਲਰ ਲੱਗਿਆ ਹੋਇਆ। ਸੇਮ ਕੰਮ ਰਹੂਗਾ ਜੀ, ਸੇਮ ਕਲਰ ਹੈ, ਸੇਮ ਡਿਜ਼ਾਈਨਿੰਗ ਰਹੂਗੀ। ਲਓ ਜੀ, 3500 ਵਿਦ ਦੁਪੱਟਾ ਤੁਹਾਨੂੰ ਸੂਟ ਪਊਗਾ ਜੀ ਔਰਗੈਂਜਾ ਲਾਈਨਿੰਗ ਤੇ। ਅਗਲਾ ਆ ਗਿਆ ਜੀ ਇਹ ਬਲੈਕ। ਇਹ ਬਲੈਕ ਜੇ ਤੁਹਾਨੂੰ ਚਾਹੀਦਾ ਜੀ, ਆਪਣੇ ਕੋਲੇ ਰੈਡੀ ਪਿਆ। ਇਹਦੇ ਦੁਪੱਟੇ ਦੀ ਫਿਨਿਸ਼ਿੰਗ ਰਹਿੰਦੀ ਹੈ। ਇਹ ਵੀ ਔਰਗੈਂਜਾ ਲਾਈਨਿੰਗ ਦੀ ਫੈਬਰਿਕ ਬਣੀ ਹੋਈ ਹੈ। ਦੇਖੋ ਜੀ, ਔਰਗੈਂਜਾ ਲਾਈਨਿੰਗ ਤੇ ਬਣਿਆ ਹੋਇਆ ਇਹ ਵੀ ਬਲੈਕ ਕਲਰ ਤੇ। ਲਓ ਜੀ, ਦੇਖੋ, ਇਸ ਤਰ੍ਹਾਂ ਇਹਦਾ ਵੀ ਗਲੇ ਦਾ ਕੰਮ ਹੋਊਗਾ ਔਰਗੈਂਜਾ ਤੇ। ਦੇਖੋ ਕਿੰਨਾ ਸੋਹਣਾ ਬਲੈਕ ਕਲਰ ਤੇ ਕਿੰਨਾ ਸੋਹਣਾ ਉੱਠ ਰਿਹਾ ਇਹ। ਪਤਾ ਕੀ ਹੈ, ਬਲੈਕ ਤੇ ਰਾਣੀ ਕਲਰ ਲੱਗਣਾ ਹੀ ਲੱਗਣਾ ਹੈ ਜੀ। ਇਹ ਨਹੀਂ ਹੈਗਾ ਬਲੈਕ ਦਾ ਕਲਰ ਹੈ ਜਿਹੜਾ, ਜੇ ਆਪਾਂ ਮੱਧਮ ਕਲਰ ਲਾਵਾਂਗੇ ਉਹ ਬਿਲਕੁਲ ਵੀ ਸੂਟ ਉੱਠਣਾ ਨਹੀਂ ਹੈਗਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਤੁਸੀਂ ਕਹੋਗੇ ਆਪਾਂ ਤਾਂ ਤੁਹਾਡੇ ਅਕੋਰਡਿੰਗ ਕਰਾਂਗੇ। ਕੰਮ ਹੈ ਜਿਹੜਾ ਬਾਜੂ ਦਾ ਵੀ ਇਹਦਾ ਪੂਰਾ ਮਿਲੂਗਾ। ਹਰੇਕ ਵੀਡੀਓ ਦੇ ਵਿੱਚ ਆਪਾਂ ਦਿਖਾਉਂਦੇ ਹਾਂ, ਸੂਟ ਤਾਂ ਕਾਫੀ ਬਣ ਰਹੇ ਨੇ ਜੀ। ਇਹਦੇ ਦੁਪੱਟੇ ਦੀ ਫਿਨਿਸ਼ਿੰਗ ਰਹਿੰਦੀ ਹੈ ਜੀ। ਦੁਪੱਟਾ ਇਹਦਾ ਚਨੂਨ ਦਾ ਰੱਖਿਆ ਆਪਾਂ, ਚਾਹੇ ਤੁਸੀਂ ਚਨੂਨ ਦਾ ਰਖਾ ਲਓ ਜੀ, ਚਾਹੇ ਸੌਫਟ ਬਰਬਰੀ ਦਾ ਰਖਾ ਲਓ, ਪ੍ਰਾਈਜ਼ ਤੁਹਾਨੂੰ ਸੇਮ ਹੀ ਰਹੂਗਾ। ਇਹਦੀ ਜਿਹੜੀ ਡਿਜ਼ਾਈਨਿੰਗ ਹੈ ਦੁਪੱਟੇ ਦੀ, ਉਹ ਫੋਰ ਸਾਈਡ ਬਾਰਡਰ ਰਹੇਗਾ ਜੀ ਇਸ ਤਰ੍ਹਾਂ। ਵਿਚਾਲੋਂ ਜਿਹੜਾ ਸੈਂਟਰ ਹੈ ਉਹ ਬਲੈਕ ਰਹੂਗਾ। ਇਸ ਤਰ੍ਹਾਂ ਇਹ ਦੁਪੱਟਾ ਜਿਹੜਾ ਆਪਾਂ ਨੇ ਰੈਡੀ ਕੀਤਾ। ਫਿਨਿਸ਼ਿੰਗ ਇਹਦੀ ਕਰਾਉਣ ਵਾਲੀ ਰਹਿੰਦੀ ਹੈ ਜੀ। ਕੋਈ ਗੱਲ ਨਹੀਂ, ਜੇ ਤੁਹਾਨੂੰ ਚਾਹੀਦਾ ਸੂਟ ਰੈਡੀ ਹੈ ਆਪਣੇ ਕੋਲੇ ਤਾਂ ਤੁਸੀਂ ਮੰਗਵਾ ਸਕਦੇ ਹੋ। ਲਓ ਜੀ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। 3500 ਵਿਦ ਦੁਪੱਟਾ ਤੁਹਾਨੂੰ ਇਹ ਸੂਟ ਦਾ ਪ੍ਰਾਈਜ਼ ਰਹੂਗਾ। ਬਾਕੀ ਜੀ ਤੁਹਾਨੂੰ ਪਤਾ ਹੀ ਹੈ ਹਨਾ, ਰੇਟ ਵੀ ਤੁਸੀਂ ਸਾਰਿਆਂ ਦੀਆਂ ਵੀਡੀਓ ਦੇਖਦੇ ਹੋ, ਸਾਰਿਆਂ ਦੇ ਤੁਸੀਂ WhatsApp ਤੇ ਫੋਟੋਆਂ ਪਾ ਪਾ ਕੇ ਰੇਟ ਪੁੱਛ ਚੁੱਕੇ ਹੋ। ਇਹ ਕੋਈ ਐ ਨਹੀਂ ਹੈਗਾ ਵੀ ਹਨਾ ਕੱਲਾ ਸਾਨੂੰ ਹੀ ਪੁੱਛਦੇ ਹੋ। ਲਓ ਜੀ, 3500 ਵਿਦ ਦੁਪੱਟਾ ਰਹੇਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ, ਕਲਰ ਵੀ ਇਹਦੇ ਵਿੱਚ ਪੰਜ ਚਾਰ ਕੁ ਰਹਿ ਗਏ। ਤੇ ਬਾਕੀ ਤੁਸੀਂ ਮੇਰੇ ਕੋਲੋਂ ਪੁੱਛ ਸਕਦੇ ਹੋ ਵੀ ਤਾਂ ਸਾਨੂੰ ਆਹ ਕਲਰ ਮਿਲ ਜੂਗਾ, WhatsApp ਤੇ ਮੈਸੇਜ ਕਰਕੇ ਪੁੱਛ ਲਿਓ ਜੀ। ਦੇਖੋ, ਕੱਲੇ ਕੱਲੇ ਸੂਟ ਦੀ ਸਾਨੂੰ ਫੋਟੋ ਪਾਉਣ ਦਾ ਹੁਣ ਬਿਲਕੁਲ ਵੀ ਟਾਈਮ ਨਹੀਂ ਹੈਗਾ। ਤੁਹਾਨੂੰ ਵੀ ਪਤਾ ਹੈ ਨਾ ਵੀ ਵਿਆਹ ਸੀਜ਼ਨਾਂ ਦਾ ਕੰਮ ਚੱਲ ਰਿਹਾ ਜੀ, ਸਾਨੂੰ ਜਲਦੀ ਜਲਦੀ ਸੂਟ ਹਰ ਇੱਕ ਦੇ ਭੇਜਣੇ ਪੈਂਦੇ ਨੇ। ਲਓ ਜੀ, ਅਗਲਾ ਆ ਗਿਆ ਜੀ ਆਪਣਾ ਸਿਲਕ ਪਸ਼ਮੀਨੇ ਤੇ ਬਣਿਆ ਹੋਇਆ ਇਸ ਤਰ੍ਹਾਂ ਦਾ ਰਾਣੀ ਪਰਪਲ ਕਲਰ। ਇਹ ਬਣਿਆ ਜੀ ਆਪਣਾ ਨੀਡਲ ਵਰਕ ਦਾ ਸੂਟ। ਦੇਖੋ ਜੀ, ਮੈਨੂੰ ਨੀਡਲ ਵਰਕ ਦਾ ਕੰਮ ਦੇਖਦੀ ਨੂੰ ਨਾ ਗਰਮੀ ਦੀ ਲੱਗੀ ਆ, ਮੈਨੂੰ ਕਿਸੇ ਦਾ ਕੰਮ ਨਹੀਂ ਪਸੰਦ ਆਇਆ ਸੀ, ਮੈਂ ਉੱਥੋਂ ਹੀ ਛੱਡਤਾ ਵੀ ਆਪਾਂ ਨਹੀਂ ਕੰਮ ਕਰਾਉਣਾ। ਲਓ ਜੀ, ਨੀਡਲ ਵਰਕ ਦਾ ਕੰਮ ਦੇਖੋ ਤੁਸੀਂ, ਪੂਰਾ ਓਕੇ ਕੰਮ ਮਿਲੂਗਾ ਜੀ। ਇਹਨੂੰ ਚਾਹੇ ਜਿਵੇਂ ਹੁਣ ਨਾ ਕੀ ਹੋ ਰਿਹਾ, ਉਹ ਸੂਈਆਂ ਤੇ ਲਪੇਟ ਲਪੇਟ ਕੇ ਧਾਗੇ ਵਿੱਚ ਤੋਪੀ ਜਾਂਦੇ ਨੇ ਜੀ, ਜਦੋਂ ਉਹਨੂੰ ਆਪਾਂ ਮਸ਼ੀਨ 'ਚ ਪਾਉਂਦੇ ਆ, ਉਹ ਸਾਰਾ ਉਧੜ ਜਾਂਦਾ। ਲਓ ਜੀ, ਇਹ ਨਾ ਤੁਹਾਨੂੰ ਇਹਦੇ ਉੱਪਰ ਨਾ ਗੰਢ ਤੋਪੇ ਦੀ ਕਢਾਈ ਕੀਤੀ ਹੋਈ ਹੈ, ਇਦਾਂ ਇਹ ਨਹੀਂ ਹੋਊਗਾ ਵੀ ਉਹ ਸੂਈਆਂ 'ਚ ਪਾ ਕੇ ਲਪੇਟਿਆ ਹੋਏਗਾ। ਵਿੱਚ ਇਹਦੇ ਮੋਤੀ ਲੱਗਿਆ ਹੈਗਾ ਜੀ। ਦੇਖੋ, ਗਲੇ ਦਾ ਕੰਮ ਰਹੂਗਾ ਇਹ ਇਸ ਤਰ੍ਹਾਂ ਦਾ। ਲਓ ਜੀ, ਕੰਮ ਪੂਰਾ ਓਕੇ ਮਿਲੂਗਾ, ਐ ਨਹੀਂ ਹੈਗਾ ਵੀ ਕੰਮ ਆਪਾਂ ਤੁਹਾਨੂੰ ਕਿਸੇ ਗੱਲੋਂ ਕੋਈ ਉਹ ਆ ਜੂਗੀ। ਲਓ ਜੀ, ਬਾਜੂ ਦਾ ਕੰਮ ਰਹੂਗਾ ਤੇ ਇਹਦਾ ਗਲੇ ਦਾ ਕੰਮ ਰਹੂਗਾ। ਬਾਜੂ ਤੇ ਵੀ ਇਸ ਤਰ੍ਹਾਂ ਦੀ ਬੇਲ ਰਹੂਗੀ। ਇਹ ਸਿੱਪੀ ਨਾਲ ਤੇ ਮੋਤੀ ਨਾਲ ਤੇ ਇਸ ਤਰ੍ਹਾਂ ਧਾਗੇ ਦੇ ਨਾਲ ਕਲਰ ਲਾ ਕੇ ਸਿਲਕ ਪਸ਼ਮੀਨੇ ਤੇ ਸੂਟ ਰੈਡੀ ਕੀਤਾ ਜੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ, ਐਵੇਂ ਬਣਵਾਉਣਾ ਬਣਵਾ ਸਕਦੇ ਹੋ। ਜੇ ਤੁਸੀਂ ਸਿਲਕ ਪਸ਼ਮੀਨੇ ਤੇ ਹੋਰ ਸੂਟ ਰੈਡੀ ਕਰਵਾਉਣੇ ਨੇ ਤਾਂ ਉਹ ਵੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਇਹਦਾ ਦੁਪੱਟਾ ਦੇਖੋ ਕਿੰਨਾ ਸੋਹਣਾ। ਆਪਾਂ ਨੇ ਇਸ ਤਰ੍ਹਾਂ ਇਹਦੇ ਯੈਲੋ ਕਲਰ ਦੇ ਵਿੱਚ ਫਲਾਵਰ ਪਾਏ ਨੇ ਛੋਟੇ ਛੋਟੇ ਦੁਪੱਟੇ ਤੇ। ਇਸ ਤਰ੍ਹਾਂ ਜਿਹੜਾ ਯੈਲੋ ਕਲਰ ਹੈ ਜੀ, ਇਹ ਸਰੋਂ ਫੁੱਲਾ ਜਿਹਾ, ਉਹਦੀ ਆਪਾਂ ਦੁਪੱਟੇ ਨੂੰ ਗੋਟੇ ਦੀ ਫਿਨਿਸ਼ਿੰਗ ਦਿੱਤੀ ਹੈ। ਲਓ ਜੀ, ਹੁਣ ਤੁਸੀਂ ਜਲਦੀ ਜਲਦੀ ਆਪਣੇ ਸੂਟ ਨੇ ਜਿਹੜੇ ਪਸ਼ਮੀਨੇ ਤੇ ਕਰਾਉਣੇ ਨੇ, ਥੋੜਾ ਜਿਹਾ ਆਰਡਰ ਹੁਣੀ ਫਾਸਟ ਕਰ ਲਓ ਜੀ। ਫਿਰ ਪਤਾ ਕੰਮ ਦਾ ਤੁਹਾਨੂੰ ਪਤਾ ਦਿਨ ਛੋਟੇ ਆ ਗਏ ਜੀ, ਮੌਸਮ ਠੰਡਾ ਹੋਊਗਾ ਤੇ ਵਿਆਹਾਂ ਦਾ ਜ਼ੋਰ ਹੈ, ਕੰਮ ਨਿਬੜਦਾ ਘੱਟ ਹੈ, ਇਸ ਕਰਕੇ ਰਿਕੁਐਸਟ ਹੈ। ਲਓ ਜੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ ਜੀ। ਦੇਖੋ, ਜੇ ਤੁਹਾਨੂੰ ਪਸੰਦ ਹੈ, ਲਓ ਜੀ। ਲਓ ਜੀ, 3500 ਰੁਪਏ ਤੁਹਾਨੂੰ ਇਹ ਸੂਟ ਦਾ ਪ੍ਰਾਈਸ ਰਹੂਗਾ। ਸਿਲਕ ਪਸ਼ਮੀਨੇ ਤੇ ਸੇਮ ਵਰਕ ਰਹੂਗਾ ਜੀ, ਸੇਮ ਦੁਪੱਟਾ ਰਹੂਗਾ। ਲਓ ਜੀ, ਜੇ ਤੁਸੀਂ ਇਹਨੂੰ ਕੋਈ ਕਾਟਨ ਵਗੈਰਾ ਤੇ ਜਾਂ ਕੋਈ ਹੋਰ ਫੈਬਰਿਕ ਤੇ ਕਰਵਾਓਗੇ ਤਾਂ ਫੈਬਰਿਕ ਦੇ ਨਾਲ ਜਿਹੜਾ ਰੇਟ ਹੈ ਥੋੜਾ ਮੋਟਾ 19-21 ਇੱਧਰ ਉੱਧਰ ਹੁੰਦਾ ਰਹੇਗਾ ਜੀ। ਲਓ ਜੀ, ਇੱਕ ਆਪਾਂ ਨੇ ਸਿਲਕ ਪਸ਼ਮੀਨੇ ਤੇ ਇਹ ਵਾਲਾ ਡਿਜ਼ਾਈਨ ਬਣਾਇਆ ਜੀ, ਮਹਿੰਦੀ ਤੇ ਮੋਰਪੰਖੀ ਦਾ ਕੰਟਰਾਸਟ ਹੈ ਇਹਦੇ ਵਿੱਚ। ਸਿਲਕ ਪਸ਼ਮੀਨਾ ਸ਼ਾਈਨਿੰਗ ਵਾਲੀ ਬਹੁਤ ਵਧੀਆ ਚੀਜ਼ ਆ। ਇਹ ਆਪਾਂ ਨੇ ਰੱਖਿਆ ਜੀ ਕੰਮ ਕੱਲਾ ਚਾਕਾਂ ਦਾ। ਦੇਖੋ ਜੀ, ਇਸ ਤਰ੍ਹਾਂ ਮਹਿਰੂਨ ਝੱਕ ਇਹਦੇ ਉੱਪਰ ਜਿਹੜਾ ਲਾ ਕੇ ਕਲਰ ਤੇ ਜਰੀ ਲਾਈਟ ਪਿੰਕ ਕਲਰ ਨਾਲ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ, ਦੂਰੋਂ ਦਿਖਦਾ ਨਹੀਂ ਹੋਣਾ। ਦੇਖੋ ਜੀ, ਇਸ ਤਰ੍ਹਾਂ ਇਹਦੇ ਕੱਲੇ ਚਾਕਾਂ ਤੇ ਕੰਮ ਰੱਖਿਆ ਜਾਂ ਬਾਜੂ ਤੇ ਕੰਮ ਰੱਖਿਆ। ਇਹ ਦੀਦੀ ਕਹਿੰਦੇ ਵੀ ਅਸੀਂ ਚਾਕਾਂ ਦਾ ਕੰਮ ਹੀ ਕਰਾਉਣਾਗਾ। ਲਓ ਜੀ, ਇਸ ਤਰ੍ਹਾਂ ਇਹੀ ਵੇਲ ਤੁਹਾਨੂੰ ਬਾਜੂ ਤੇ ਮਿਲੇਗੀ। ਲਓ, ਜੇ ਤੁਹਾਨੂੰ ਪਸੰਦ ਹੈ, ਇਹਦਾ ਦੁਪੱਟਾ ਦਿਖਾਉਂਦੇ ਆਪਾਂ ਤੁਹਾਨੂੰ। ਟਾਈ ਡਾਈ ਜਿਹੜੇ ਕਲਰ ਇਹਦੇ ਵਿੱਚ ਮਿਲਦੇ ਨੇ ਜੀ, ਮਹਿੰਦੀ ਕਲਰ ਪਾ ਕੇ ਦੇਖੋ, ਇਹਦਾ ਸੈਂਟਰ ਚੋਂ ਦੁਪੱਟਾ ਪਲੇਨ ਰਹੇਗਾ ਜੀ ਮਹਿੰਦੀ ਕਲਰ ਦਾ, ਸਾਈਡਾਂ ਤੇ ਪਿੰਕ ਤੇ ਮਹਿਰੂਨ ਦੇ ਨਾਲ ਆਪਾਂ ਨੇ ਇਹਨੂੰ ਜਿਹੜਾ ਟਾਈ ਡਾਈ ਦਿੱਤਾ ਦੁਪੱਟੇ ਨੂੰ ਤੇ ਇਸ ਤਰ੍ਹਾਂ ਮਹਿਰੂਨ ਕਲਰ ਦੀ ਫਿਨਿਸ਼ਿੰਗ ਦਿੱਤੀ ਹੈ ਜੀ ਕਾਟਨ ਦੀ। ਲਓ ਜੀ, ਸਿਰ ਤੇ ਦੁਪੱਟਾ ਉਤਰੂਗਾ ਨਹੀਂ ਜੀ। ਇਹ ਤਾਂ ਹਨਾ ਜੇ ਤਾਂ ਕੋਈ ਕਹਿ ਦਿੰਦਾ ਹੈ ਨਾ ਵੀ ਸਾਨੂੰ ਔਰਗੈਂਜਾ ਦਾ ਦੁਪੱਟਾ ਅਸੀਂ ਲਾਈਕ ਕਰਦੇ ਹਾਂ, ਉਹ ਤਾਂ ਦੇਖੋ ਸਾਡੀ ਮਜਬੂਰੀ ਬਣ ਜਾਂਦੀ ਹੈ। ਵੈਸੇ ਮੈਂ ਤਾਂ ਇਹ ਸੋਚਦੀ ਹੁੰਦੀ ਹਾਂ ਵੀ ਜਿਵੇਂ ਆਪਾਂ ਬੌਲੇ ਹੁੰਦੇ ਹਾਂ ਹਨਾ, ਹਰੇਕ ਹੀ ਦੁਪੱਟਾ ਲੈ ਕੇ ਉੱਦਾਂ ਬੌਲਾ ਹੁੰਦਾ ਹੋਊਗਾ। ਲਓ ਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ 3300 ਰੁਪਏ ਵਿਦ ਦੁਪੱਟਾ ਸਿਲਕ ਪਸ਼ਮੀਨੇ ਦੇ। ਪ੍ਰਾਈਸ ਨਾਲ ਨਾਲ ਦੱਸੇ ਹੁੰਦੇ ਨੇ ਮੇਰੀਆਂ ਭੈਣਾਂ ਬਾਰ-ਬਾਰ ਮੈਸੇਜ ਕਰਕੇ, ਪ੍ਰਾਈਜ਼ ਪ੍ਰਾਈਜ਼ ਕਰਕੇ ਸਾਨੂੰ ਨਾ ਤੁਸੀਂ ਉਹ ਕਰਿਆ ਕਰੋ ਹਨਾ। ਇਸ ਲਈ ਇਹ ਵੀਡੀਓ ਬਣਾਉਂਦੇ ਆ ਵੀ ਤੁਹਾਨੂੰ ਕੋਈ ਵੀ ਦਿੱਕਤ ਨਾ ਰਹੇ। ਚਲੋ ਜਿਹੜੀ ਵੀਡੀਓ 'ਚ ਅਸੀਂ ਦੱਸਦੇ ਨਹੀਂ ਹੈਗੇ ਪ੍ਰਾਈਜ਼, ਉੱਥੇ ਤਾਂ ਤੁਹਾਡਾ ਹੱਕ ਬਣਦਾ ਜੀ ਪੁੱਛਣ ਦਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾ ਦਈਏ ਜ਼ਫੀਰਾ ਦੇ। ਇਹ ਵੀ ਆਪਾਂ ਦੋ ਸੂਟ ਕੱਲ੍ਹ ਨੂੰ ਪਾਰਸਲ ਕਰਨੇ ਨੇ। ਜ਼ਫੀਰਾ ਦਾ ਮਸਟਰਡ ਕਲਰ ਮਿਲੇਗਾ ਜੀ। ਇਹਦਾ ਪਤਾ ਕੀ ਹੋ ਰਿਹਾ, ਦੁਕਾਨਾਂ ਤੇ ਜਿਹੜੀ ਖੀਨ ਖਾਬ ਹੈ ਉਹਨੂੰ ਵੀ ਜ਼ਫੀਰਾ ਦਾ ਨਾਮ ਦੇ ਕੇ ਉਹੀ ਰੇਟ ਸੇਲ ਕਰੀ ਜਾਂਦੇ ਨੇ। ਮੈਂ ਖੁਦ ਆਪ ਆਪਦੇ ਆਪ ਦੇਖਿਆ ਹੈ ਨਾ ਵੀ ਆਪਾਂ ਨੂੰ ਕੀ ਚੀਜ਼ 'ਚ ਫਰਕ ਲੱਗਦਾ ਜੇ ਉਹਦਾ ਹੋਊਗਾ। ਇਹਦੇ ਨਾਲ ਪਲੇਨ ਸਲਵਾਰ ਹੈ ਜੀ, ਸ਼ਾਈਨਿੰਗ ਵਾਲੀ ਵਧੀਆ ਵਾਲੀ ਕਰੇਪ ਦੀ। ਜ਼ਫੀਰਾ ਸਿਲਕ ਦਾ ਫਰਕ ਹੁੰਦਾ ਜੀ, ਜਿਹੜੀ ਹੈਗੀ ਹੈ ਖੀਨ ਖਾਬ ਉਹ ਹਾਰਡ ਹੋਏਗੀ, ਆਕੜੀ ਹੋਏਗੀ, ਇਹ ਜ਼ਫੀਰਾ ਬਿਲਕੁਲ ਪੋਲੀ ਹੋਏਗੀ, ਵਿੱਚ ਸਾਰੀ ਜਰੀ ਦੀ ਇਹਦੇ ਬੁਣਤੀ ਹੋਊਗੀ। ਕੋਈ ਵੀ ਇਹ ਸੂਟ ਚੁਭਣ ਵਾਲਾ ਨਹੀਂ ਹੈਗਾ। ਇਹ ਦੋਨੋਂ ਇੱਕ ਦੀਦੀ ਦਾ ਆਰਡਰ ਹੈ। ਲਓ ਜੀ, ਇਹਦੇ ਨਾਲ ਆਪਾਂ ਨੇ ਮਸਟਰਡ ਚਨੂਨ ਦਾ ਰੱਖਿਆ ਜੀ ਦੁਪੱਟਾ। ਇਸ ਤਰ੍ਹਾਂ ਇਹਨੂੰ ਆਪਾਂ ਗੋਲਡਨ ਫਿਨਿਸ਼ਿੰਗ ਦਿੱਤੀ ਹੈ ਕਿ ਇਹਦੇ ਵਿੱਚ ਜਰੀ ਲੱਗੀ ਹੋਈ ਹੈ। ਅਗਲਾ ਆਊਗਾ ਜੀ ਉਹਨਾਂ ਦਾ ਫਰੋਜੀ ਕਲਰ। ਲਓ ਜੀ, ਦੇਖੋ ਇਸ ਤਰ੍ਹਾਂ ਦਾ, ਇਹਦੇ ਨਾਲ ਵੀ ਆਪਾਂ ਇਸ ਤਰ੍ਹਾਂ ਜਿਹੜੀ ਹੈਗੀ ਆ ਗੋਲਡਨ ਲੇਸ ਦਿੱਤੀ ਹੈ। ਨਾਲ ਇਹਦਾ ਥੋੜਾ ਜਿਹਾ ਸਿਲਵਰ ਜਿਹਾ ਕਲਰ ਸੀਗਾ, ਆਪਾਂ ਉਵੇਂ ਦੀ ਲਾਈ ਹੈ। ਦੇਖੋ ਜੀ, ਜਿਵੇਂ ਤਾਂ ਸਾਨੂੰ ਪਤਾ ਹੁੰਦਾ ਵੀ ਜਿਹੜੇ ਨਾਲ ਜਿਹੜੀ ਗੋਟਾ ਲੇਸ ਜਚੂਗੀ, ਅਸੀਂ ਉਹੀ ਲਾ ਕੇ ਦਿੰਨੇ ਆ। ਇਹ ਨਹੀਂ ਹੈਗਾ ਵੀ ਚੱਕ ਕੇ ਐਂ ਥੱਪ ਦਾਂਗੇ। ਲਓ ਜੀ, ਇਹ ਆਪਣੇ ਦੋਨੋਂ ਕਲਰ ਹੈਗੇ ਸੀਗੇ ਬੁੱਕ। ਹੁਣ ਮੈਂ ਤੁਹਾਨੂੰ ਜ਼ਫੀਰਾ ਦੇ ਵਿੱਚ ਜਿਹੜੇ ਵੀ ਆਪਣੇ ਕੋਲੇ ਕਲਰ ਅਵੇਲੇਬਲ ਨੇ ਆਪਾਂ ਉਹ ਦਿਖਾ ਦਈਏ। ਜੇ ਤੁਹਾਨੂੰ ਉਵੇਂ ਦੇ ਚਾਹੀਦੇ ਨੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਦਿਓ। ਇੱਕ ਆਪਣੇ ਕੋਲੇ ਅਵੇਲੇਬਲ ਕਲਰ ਇਹ ਹੋਊਗਾ ਜੀ, ਰਾਣੀ ਕਲਰ ਹੈ। ਦੇਖੋ, ਇਹ ਕਲਰ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਆਪਣੇ ਕੋਲੇ ਇੱਕ ਇੱਕ ਸੂਟ ਹੀ ਰਹਿ ਗਿਆ ਮੈਚਿੰਗ। ਦੇਖੋ, ਪਤਾ ਕੀ ਹੈ, ਜਿਹੜੀ ਜ਼ਫੀਰਾ ਹੋਊਗੀ ਜੀ ਉਹ ਬਹੁਤ ਸੌਫਟ ਰਹੂਗੀ, ਹਾਰਡ ਨਹੀਂ। ਹੁਣ ਆਏ ਤਾਂ ਮੇਰੇ ਕੋਲੇ ਤਿੰਨ ਕਲਰ ਮਖੀਨ ਖਾਬ ਚ ਪਏ ਨੇ ਜੀ, ਮਹਿੰਦੀ ਪਿਆ, ਨੇਵੀ ਬਲੂ ਪਿਆ, ਬਲੈਕ ਪਿਆ। ਮੈਂ ਉਹਦੇ ਵਿੱਚ ਇਹਦੇ ਵਿੱਚ ਹੀ ਪਾ ਕੇ ਦੱਸਦਾ ਵੀ ਇਹ ਵੀ ਕੀ ਜ਼ਫੀਰਾ ਸਿਲਕ ਹੈ। ਕਾਹਦੇ ਵਾਸਤੇ ਜੀ, ਜਦੋਂ ਤੁਹਾਡੇ ਕੋਲ ਸੂਟ ਪਹੁੰਚ ਗਿਆ ਫਿਰ ਤੁਸੀਂ ਹਨਾ ਉਹ ਕਰੋਗੇ। ਲਓ ਜੀ, ਇਹ ਦੋ 2.5 2.5 ਮੀਟਰ ਤੁਹਾਨੂੰ ਪਲੇਨ ਫੈਬਰਿਕ ਮਿਲੂਗੀ ਜੀ। ਦੋ ਸੂਟ ਨੇ ਸੇਮ, ਜੇ ਤੁਹਾਨੂੰ ਚਾਹੀਦੇ ਨੇ ਤਾਂ ਤੁਸੀਂ ਲੈ ਸਕਦੇ ਹੋ। ਜੇ ਤਾਂ ਤੁਸੀਂ ਲਓਗੇ ਜੀ ਇਹਨੂੰ ਵਿਦਆਊਟ ਦੁਪੱਟਾ, ਫਿਰ ਤਾਂ ਪਊਗਾ ਜੀ ਤੁਹਾਨੂੰ 2200 ਰੁਪਏ ਦੇ ਵਿੱਚ। ਜੇ ਤੁਸੀਂ ਇਹਨੂੰ ਦੁਪੱਟੇ ਨਾਲ ਐਡ ਕਰੋਗੇ ਫਿਰ ਤੁਹਾਨੂੰ ਇਹ 3000 ਚ ਪੈ ਜਾਏਗਾ ਜੀ। ਡਾਈ ਕਰਕੇ, ਦੁਪੱਟੇ ਨੂੰ ਫਿਨਿਸ਼ਿੰਗ ਕਰਕੇ 3000 ਚ ਦੁਪੱਟਾ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚੂਗਾ ਜੀ। ਪੰਜਾਬ ਦੇ ਵਿੱਚ ਸ਼ਿਪਿੰਗ ਫ੍ਰੀ ਰਹੂਗੀ ਜੀ, ਹੋਰ ਬਣਦੀ ਸਟੇਟ 'ਚ ਜਿਹੜਾ ਵੀ ਹੋਏਗਾ ਚਾਰਜਸ ਲੱਗ ਜਾਏਗਾ। ਲਓ ਜੀ, ਪਹਿਲਾ ਗੱਲ ਇਹ ਅਵੇਲੇਬਲ ਰਾਣੀ ਕਲਰ ਆ ਗਿਆ ਜੀ ਇੱਕ ਆਪਣੇ ਕੋਲੇ। ਦੂਸਰਾ ਇਹ ਸਾਰੇ ਮਿਲਦੇ ਜੁਲਦੇ ਜੇ ਕਲਰ ਨੇ। ਇਹ ਥੋੜਾ ਜਿਹਾ ਮੈਂ ਤੁਹਾਨੂੰ ਦਿਖਾ ਦਿੰਨੀ ਆ, ਇਹੀ ਤਿੰਨ ਕਲਰ ਹੀ ਰਹਿ ਗਏ ਆਪਣੇ ਕੋਲੇ। ਇੱਕ ਕਲਰ ਆਊਗਾ ਜੀ ਇਹਦੇ ਵਿੱਚ ਇਹ ਵਾਲਾ, ਦੇਖੋ ਇਹ ਥੋੜਾ ਜਿਹਾ ਇਸ ਤਰ੍ਹਾਂ ਦਾ ਟੋਨ ਫਰਕ ਪੈ ਗਈ, ਤੁਹਾਨੂੰ ਵੀ ਪਤਾ ਇਹ ਲਾਈਟ ਹੈ ਜੀ, ਇਹ ਵਾਲਾ ਡਾਰਕ ਹੈ। ਇਹ ਵਗ ਗਿਆ ਵਾਈਨ ਕਲਰ, ਵਾਈਨ ਟੋਨ ਤੇ, ਵੈਸੇ ਰਾਣੀ ਵਾਈਨ ਟੋਨ ਤੇ ਵਗ ਗਿਆ, ਫੋਨ ਦੇ ਵਿੱਚ ਜ਼ਿਆਦਾ ਦਿਖ ਰਿਹਾ। ਤੇ ਇੱਕ ਇਹਦੇ ਪ੍ਰਿੰਟ ਦਾ ਫਰਕ ਰਹੂਗਾ ਜੀ, ਇਹਦੇ ਵਿੱਚ ਥੋੜਾ ਜਿਹਾ ਗੋਲਡਨ ਜ਼ਿਆਦਾ ਦਿਖ ਰਿਹਾ। ਲਓ ਜੀ, ਪ੍ਰਿੰਟ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਦੋਨਾਂ ਦਾ। ਹੁਣ ਤੁਸੀਂ ਦੇਖ ਸਕਦੇ ਹੋ ਤੁਸੀਂ ਵਾਈਨ ਵਾਲਾ ਲੈਣਾ ਜਾਂ ਰਾਣੀ ਵਾਲਾ ਲੈਣਾ। ਲਓ ਜੀ, 2.5-2.5 ਮੀਟਰ ਦੀ ਕੱਟ ਮਿਲੂ। ਇਹ ਤਾਂ ਇੱਕੋ ਹੀ ਹੈ ਜੀ ਰਾਣੀ ਦਾ, ਇਹ ਤੁਹਾਨੂੰ ਦੋ ਮਿਲ ਜਾਣਗੇ ਜਿਹੜਾ ਪਹਿਲਾਂ ਦਿਖਾਇਆ ਆਪਾਂ ਨੇ। ਵਾਈਨ ਵਾਲਾ ਸੌਰੀ ਇੱਕ ਹੈ, ਰਾਣੀ ਵਾਲੇ ਦੋ ਨੇ। ਇੱਕ ਤੁਹਾਨੂੰ ਇਹਦੇ ਨਾਲ ਦਾ ਮਿਲਦੇ ਜੁਲਦੇ ਕਲਰ ਜੀ ਰਹਿ ਗਏ ਇਹ। ਲਓ ਜੀ, ਇਹ ਵੀ ਤੁਹਾਨੂੰ 5 ਮੀਟਰ ਮਿਲ ਜੂਗਾ। ਲਓ ਜੀ, ਇਹਨਾਂ ਦਾ ਪ੍ਰਿੰਟ ਡਿਜ਼ਾਈਨਾਂ ਦਾ ਫਰਕ ਹੈ, ਉਹਦੇ ਵਿੱਚ ਵੱਡਾ ਫਲਾਵਰ ਸੀ, ਦੇਖੋ ਇਸ ਤਰ੍ਹਾਂ ਦਾ। ਇਹ ਤੁਸੀਂ ਜੇ ਲੈਣਾ ਚਾਹੁੰਦੇ ਹੋ ਤਾਂ ਜਲਦੀ ਜਲਦੀ ਸੂਟ ਲੈ ਲਓ ਜੀ। ਬਸ ਇਹ ਆਪਣੇ ਕੋਲੇ 5 ਸੂਟ ਹੀ ਰਹਿ ਗਏ, ਜ਼ਫੀਰਾ ਦੇ ਸਾਰੇ ਸੂਟ ਬੁੱਕ ਨੇ ਜੀ ਆਪਣੇ। ਤੇ ਬਾਕੀ ਜੋ ਜੋ ਨਾਲ ਦੀ ਨਾਲ ਹਨਾ ਆਪਣੇ ਕੋਲੇ ਫੈਬਰਿਕ ਆਈ ਜਾਊਗਾ ਜੀ, ਆਪਾਂ ਨਾਲ ਨਾਲ ਵੀਡੀਓ ਪਾਈ ਜਾਵਾਂਗੇ। 2200 ਰੁਪਏ ਵਿਦਆਊਟ ਦੁਪੱਟੇ ਤੋਂ ਹੈ, ਦੁਪੱਟੇ ਨਾਲ 3000 ਦਾ ਪੈ ਜਾਊਗਾ ਜੀ। ਜਿਹੜੀਆਂ ਭੈਣਾਂ ਨੂੰ ਸੂਟ ਚਾਹੀਦੇ ਨੇ ਤਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ, ਵਰਕ ਵਾਲੇ ਵੀ ਦਿਖਾਤੇ ਤੇ ਮੈਂ ਪ੍ਰਿੰਟ ਵੀ ਦਿਖਾਤੇ, ਜ਼ਫੀਰਾ ਦੇ ਵੀ ਬਹੁਤ ਸੋਹਣੀ ਚੀਜ਼ ਬਣੀ ਹੋਈ ਆ ਇਹ। ਤੇ ਜਿਹੜੀਆਂ ਮੇਰੀਆਂ ਭੈਣਾਂ ਨੇ ਬਾਂਦਨੀ ਪ੍ਰਿੰਟ ਦੇ ਵਿੱਚ ਸਿਲਕ ਪਸ਼ਮੀਨੇ ਦੇ ਬਾਂਦਨੀ ਪ੍ਰਿੰਟ ਵਿੱਚ ਪਸ਼ਮੀਨੇ ਦੇ ਸੂਟ ਲੈਣੇ ਨੇ ਤਾਂ ਤੁਸੀਂ ਜਲਦੀ ਜਲਦੀ ਬੁੱਕ ਕਰ ਲਓ ਜੀ। ਥੋੜੇ ਜਿਹੇ ਉਹ ਕਲਰ ਇੱਕ ਦੋ ਅੱਜ ਮੈਨੂੰ ਹੋਰ ਵੀ ਲਿਆਉਣੇ ਪੈ ਗਏ, ਖਤਮ ਹੋ ਗਏ ਸੀਗੇ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਪ੍ਰਿੰਟ ਪਸੰਦ ਆਏ ਹੋਣਗੇ। ਮਿਲਦੇ ਆ ਕੱਲ ਨੂੰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।